ਪਿਛਲੇ ਕਈ ਦਿਨਾਂ ਤੋਂ ਸਿੱਖਾਂ ਦੇ ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਨੁਕਸਾਨ ਪਹੁੰਚਾਉਣ ਦੀਆਂ ਈਮੇਲ ਦੇ ਜ਼ਰੀਏ ਧਮਕੀਆਂ ਆ ਰਹੀਆਂ ਨੇ। ਸਮੁੱਚੇ ਜਥੇਦਾਰਾਂ ਦੇ ਵੱਲੋਂ ਇਹਨਾਂ ਧਮਕੀਆਂ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ, ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ। ਲਗਾਤਾਰ ਸਾਰੀਆਂ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਇਹਨਾਂ ਧਮਕੀਆਂ ਦੀ ਨਿਖੇਧੀ ਕੀਤੀ ਗਈ ਤੇ ਕਿਹਾ ਗਿਆ ਕਿ ਜਾਣਬੁੱਝ ਕੇ ਸਿੱਖਾਂ ਨੂੰ ਡਰਾਉਣ ਧਮਕਾਉਣ ਦੀ ਸ਼ਰਾਰਤੀਆਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੀਤੇ ਦਿਨ ਬੀਜੇਪੀ ਆਗੂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਸਨ, ਜਿਨ੍ਹਾਂ ਨੇ ਕਿਹਾ ਸੀ ਕਿ ਜੇਕਰ ਪੰਜਾਬ ਸਰਕਾਰ ਸਾਨੂੰ ਕਹਿੰਦੀ ਹੈ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਅੱਜ ਕੁਲਤਾਰ ਸਿੰਘ ਸੰਧਵਾਂ ਵੀ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਸੀ ਤਾਂ ਧਮਕੀਆਂ ਬਾਰੇ ਵੀ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਤੇ ਨਾਲ ਹੀ ਜੋ ਬੇਅਦਬੀ ਕਾਨੂੰਨ ਤੇ ਕਮੇਟੀ ਬਣਾਈ ਗਈ ਹੈ, ਉਸ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ। ਕੀ ਕੁਝ ਕਹਿਣਾ ਸੀ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ, ਤੁਸੀਂ ਵੀ ਸੁਣੋ।
ਅੱਜ ਗੁਰੂ ਰਾਮਦਾਸ ਪਾਤਸ਼ਾਹ ਦੀ ਸਾਡੇ ਤੇ ਬਖਸ਼ਿਸ਼ ਹੋਈ ਹੈ। ਅਸੀਂ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਪਹੁੰਚੇ ਹਾਂ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ। ਮੇਰੇ ਨਾਲ ਸਾਡੇ ਸਾਥੀ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ, ਡਾਕਟਰ ਨਿੱਝਰ ਜੀ, ਮੋਤੀ ਭਾਟੀਆ ਜੀ ਔਰ ਹੋਰ ਵੀ ਸਾਡੇ ਸਾਥੀ ਨੇ ਇੱਥੇ ਦੇ ਪਾਰਟੀ ਦੇ ਸਾਡੇ ਕਾਰਕੁਨ ਸਾਡੇ ਅੱਜ ਇੱਕ ਪਹਿਲਾਂ ਤਾਂ ਮੈਂ ਇਹ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਹੈ ਕਿ ਸੱਚੇ ਪਾਤਸ਼ਾਹ ਆਪ ਜੀ ਦੇ ਬਖਸ਼ੀ ਹੋਈ ਸੇਵਾ ਕਰਦਿਆਂ ਹੋਇਆਂ ਇੱਕ ਜਿਹੜਾ ਕਾਨੂੰਨ ਬਣਾਉਣਾ ਹੈ ਬੇਅਦਬੀ ਰੋਕੂ, ਉਹਦੇ ਲਈ ਬਹੁਤ ਵਿਚਾਰ ਵਿਮਰਸ਼ ਤੋਂ ਬਾਅਦ ਪੰਜਾਬ ਵਿਧਾਨ ਸਭਾ ਨੇ ਕਾਨੂੰਨ ਸਾਰੇ ਪੱਖੋਂ ਪੂਰਾ ਹੋਵੇ, ਇਸ ਲਈ ਸਾਰੇ ਸਿਆਣੇ ਲੋਕਾਂ ਤੋਂ, ਚਾਹੇ ਉਹ ਵਕੀਲ ਹੋਣ, ਧਾਰਮਿਕ ਸੰਸਥਾਵਾਂ ਹੋਣ, ਸਿੱਖ ਧਰਮ ਨਾਲ ਸੰਬੰਧਿਤ ਹੋਣ ਜਾਂ ਦੂਸਰੇ ਧਰਮਾਂ ਨਾਲ ਸੰਬੰਧਿਤ ਹੋਣ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤਾਂ ਸਾਨੂੰ ਹੁਕਮ ਹੀ ਹੈ ਨਾ, ਸਭੈ ਸਾਂਝੀਵਾਲ ਸਦਾਇਨ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਹੈ ਤਾਂ ਗੁਰੂ ਸਾਹਿਬ ਦਾ ਆਪਣਾ ਹੁਕਮ ਹੈ ਕਿ ਆਪਾਂ ਸਾਰਿਆਂ ਦਾ ਸਤਿਕਾਰ ਕਰਨਾ ਹੈ। ਸੋ ਉਹਦੇ ਲਈ ਧਾਰਮਿਕ ਸ਼ਖਸੀਅਤਾਂ ਜੋ ਵੀ ਇਹਦੇ ਲਈ ਵਿਚਾਰ ਦੇ ਸਕਣ, ਵਕੀਲ ਸਾਹਿਬਾਨ, ਹੋਰ ਪ੍ਰੋਫੈਸਰ ਸਾਹਿਬਾਨ, ਹੋਰ ਬੁੱਧੀਜੀਵੀ ਸ਼ਖਸੀਅਤਾਂ, ਉਹਨਾਂ ਸਾਰਿਆਂ ਤੋਂ ਸਲਾਹ ਮਸ਼ਵਰਾ ਲੈਣ ਲਈ ਇੱਕ ਸਿਲੈਕਟ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਚੇਅਰਮੈਨ ਸਾਡੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਇਕ, ਸਾਬਕਾ ਮੰਤਰੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਹੋਰਾਂ ਨੂੰ ਬਣਾਇਆ ਗਿਆ। ਸੋ ਅਸੀਂ ਸਾਰੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋਣ ਲਈ ਆਏ ਹਾਂ ਕਿ ਗੁਰੂ ਸਾਹਿਬ ਸਾਡੇ ਕੋਲੋਂ ਸੇਵਾ ਲੈਣ ਔਰ ਪੂਰੀ ਮਰਿਆਦਾ ਸਹਿਤ ਸੇਵਾ ਲੈਣ। ਅਸੀਂ ਇਹ ਬਖਸ਼ੀ ਹੋਈ ਡਿਊਟੀ ਨੂੰ ਚੰਗੀ ਤਰ੍ਹਾਂ ਨਿਭਾ ਸਕੀਏ, ਕਿਉਂਕਿ ਸਾਡਾ ਤਾਂ ਗੁਰੂ ਹੀ ਹੈ। ਗੁਰੂ ਨੇ ਸਭ ਕੁਝ ਬਖਸ਼ਿਆ, ਗੁਰੂ ਨੇ ਇਹ ਸੇਵਾ ਦਿੱਤੀ ਹੈ, ਗੁਰੂ ਨੇ ਪਦਵੀਆਂ ਦਿੱਤੀਆਂ, ਗੁਰੂ ਨੇ ਅਹੁਦੇ ਦਿੱਤੇ ਹੈ, ਗੁਰੂ ਤੇ ਸੰਗਤ ਔਰ ਪੰਥ। ਸੋ ਅੱਜ ਅਸੀਂ ਨਤਮਸਤਕ ਹੋਣ ਆਏ ਹਾਂ। ਬਾਕੀ ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਚਾਹੁੰਦਾ ਕਿ ਇਹ ਉਹ ਮੁਕੱਦਸ ਮਰਕਜ਼ ਹੈ, ਭਾਵੇਂ ਇਹ ਸਥਾਨ ਸਿੱਖਾਂ ਦਾ, ਲੇਕਿਨ ਇੱਥੇ ਸਭ ਧਰਮਾਂ ਦੇ, ਸਭ ਵਰਣਾਂ ਦੇ, ਸਾਰੇ ਇਲਾਕਿਆਂ ਦੇ ਲੋਕ ਆ ਕੇ ਸੁੱਖ ਸ਼ਾਂਤੀ ਮੰਗਦੇ ਨੇ, ਇੱਥੇ ਆ ਕੇ ਸੁਰੱਖਿਅਤ ਮਹਿਸੂਸ ਹੁੰਦੇ ਨੇ। ਸੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਵਹਿਮ ਭੌਰ 'ਚ ਨਹੀਂ ਰਹਿਣਾ ਚਾਹੀਦਾ। ਸਾਰੇ ਪ੍ਰਬੰਧ ਇੱਥੇ ਹਰ ਤਰ੍ਹਾਂ ਦੇ ਮੁਕੰਮਲ ਨੇ ਔਰ ਉਹ ਜਿਹੜੀਆਂ ਈਮੇਲਸ ਆਈਆਂ, ਉਹਨਾਂ ਦੀਆਂ ਲੀਡਸ ਵੀ ਪੰਜਾਬ ਪੁਲਿਸ ਨੂੰ ਮਿਲ ਗਈਆਂ ਔਰ ਕੋਈ ਵੀ ਇਸ ਤਰ੍ਹਾਂ ਦੀ ਕੋਈ ਕਮੀ ਛੱਡੀ ਨਹੀਂ ਜਾਏਗੀ, ਨਾ ਸਿਕਿਉਰਿਟੀ ਵਾਲੇ ਪਾਸਿਓਂ। ਬਾਕੀ ਇੱਥੇ ਤਾਂ ਜਿਹੜਾ ਚੜ੍ਹ ਕੇ ਆਇਆ ਤੇ ਉਹਨੂੰ ਤਾਂ ਤੇਗ ਆ। ਸੋ ਇਹ ਤਾਂ ਸਾਡਾ ਪੁਰਾਣਾ ਵਿਰਸਾ ਹੀ ਰਿਹਾ, ਲੇਕਿਨ ਇੱਥੇ ਆ ਕੇ ਤਾਂ ਹਰੇਕ ਆਪਦੀ ਸੁਰੱਖਿਆ ਮੰਗਦਾ, ਆਪਦੇ ਲਈ ਸੁੱਖ ਮੰਗਦਾ, ਉਹਨੂੰ ਮਿਲਦਾ। ਸੋ ਬਿਲਕੁਲ ਕਿਸੇ ਨੂੰ ਵੀ, ਮੈਂ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਵੀ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਇਹ ਉਹ ਸਥਾਨ ਹੈ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੈ, ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਸੁਸ਼ੋਭਿਤ ਨੇ, ਜਿੱਥੇ ਮੀਰੀ ਪੀਰੀ ਦੇ ਮਾਲਕ ਦੀ ਕਿਰਪਾ ਹੈ, ਜਿੱਥੇ ਅਕਾਲ ਪੁਰਖ ਦੀ ਕਿਰਪਾ ਹੈ। ਸੋ ਇਸ ਸਥਾਨ ਬਾਰੇ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਆਓ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਨਤਮਸਤਕ ਹੋ। ਅਸੀਂ ਵੀ ਅੱਜ ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿੱਥੇ ਪਹੁੰਚੇ ਹਾਂ, ਸੰਗਤ ਦੇ ਚਰਨਾਂ ਦੀ ਧੂੜ ਆਪਦੇ ਮੱਥੇ ਨਾਲ ਲਾਵਾਂਗੇ, ਗੁਰੂ ਸਾਹਿਬ ਨੂੰ ਨਤਮਸਤਕ ਹੋਵਾਂਗੇ। ਬਹੁਤ ਧੰਨਵਾਦ।
ਸੰਧਵਾਂ ਜੀ, ਈਮੇਲ ਦੇ ਮਾਮਲੇ 'ਚ ਕੇਂਦਰ ਸਰਕਾਰ ਦੀ ਸਹਾਇਤਾ ਲਈ ਜਾ ਰਹੀ?
ਜਿਹੜੀ ਪੰਜਾਬ ਪੁਲਿਸ ਆ, ਉਹ ਹਰੇਕ ਜਿਹੜੀ ਪੋਸੀਬਿਲਿਟੀ ਹੈ, ਹਰੇਕ ਜਿਹੜੀ ਸੰਸਥਾ ਹੈ, ਹਰੇਕ ਏਜੰਸੀ ਹੈ, ਉਹਨੂੰ ਨਾਲ ਲੈ ਕੇ ਹੀ ਚੱਲਦੀ।
ਪਰ ਜਿਹੜੇ ਦੂਜੀਆਂ ਪਾਰਟੀਆਂ, ਜਿਹੜੇ ਲੋਕ ਇੱਥੇ ਆ ਰਹੇ ਨੇ, ਉਹਨਾਂ ਦਾ ਕਹਿਣਾ ਹੈ ਸੀਐਮ ਸਾਹਿਬ ਨੂੰ ਆਉਣਾ ਚਾਹੀਦਾ ਸੀ, ਕੇਂਦਰ ਨੂੰ ਦੇਖੋ ਬੀਜੇਪੀ ਲੀਡਰ ਕਿਹਾ ਕਿ ਸਾਨੂੰ ਜੇ ਕਹਿਣਗੇ ਪੰਜਾਬ ਸਰਕਾਰ, ਫਿਰ ਅਸੀਂ ਹੈਲਪ ਕਰਾਂਗੇ। ਪਰ ਕੀ ਕਹਿਣ ਦੀ ਲੋੜ ਹੈ ਉਹਨਾਂ ਨੂੰ?
ਦੇਖੋ, ਉਹਨਾਂ ਕੋਲੇ ਸੇਵਾ ਕਿਹੜੀ ਹੈ ਇੱਥੇ?
ਉਹਨਾਂ ਕੋਲ ਤਾਂ ਸੇਵਾ ਹੀ ਨਹੀਂ, ਉਹਨਾਂ ਕੋਲ ਤਾਂ ਗੱਲਾਂ ਹੈ।
ਕੇਂਦਰ ਸਰਕਾਰ ਨੂੰ ਸਾਈਬਰ ਦੇ ਮਾਮਲੇ 'ਚ।
ਉਹ ਗੱਲਾਂ ਤੇ ਜਿੰਨੀਆਂ ਮਰਜ਼ੀ ਕਰਾ ਲਓ ਉਹਨਾਂ ਤੋਂ, ਠੀਕ ਹੈ ਨਾ? ਉਹਨਾਂ ਕੋਲੇ ਗੱਲਾਂ, ਆਪਣੇ ਕੋਲੇ ਕੰਮ ਆਪਾਂ ਕਰ ਰਹੇ ਹਾਂ। ਔਰ ਬੈਸਟ ਜਿਹੜੀ ਆਪਣੀ ਪੰਜਾਬ ਪੁਲਿਸ ਬੈਸਟ ਹੈ, ਸਾਈਬਰ ਜਿਹੜਾ ਸਾਡਾ ਡਿਪਾਰਟਮੈਂਟ ਆ ਉਹ ਬੈਸਟ ਹੈ, ਦੁਨੀਆ ਦਾ ਬੈਸਟ ਹੈ। ਉਹਨਾਂ ਨੂੰ ਤਾਂ ਆਪਾਂ ਫੜ ਕੇ ਦਿੰਦੇ ਡਰੋਨ ਹੈ, ਉਹਨਾਂ ਕੋਲੇ ਕੀ ਹੈ? ਸੋ ਬਾਕੀ ਇਹ ਹੈ ਵੀ ਕੇਂਦਰ ਸਰਕਾਰ ਦੀ ਜਿਹੜੀ ਗੱਲ, ਮੈਂ ਬੀਜੇਪੀ ਦੀ ਗੱਲ ਕਰਦਾ, ਲੇਕਿਨ ਜਿਹੜੀ ਕੇਂਦਰ ਸਰਕਾਰ ਦੀਆਂ ਸਾਰੀਆਂ ਏਜੰਸੀਆਂ ਨਾਲ ਨੇ, ਇਕੱਠੇ ਹੋ ਕੇ ਕੰਮ ਕਰਦੇ ਨੇ ਸਾਰੇ, ਕੋਈ ਉਹਦੇ 'ਚ ਕਮੀ ਨਹੀਂ ਹੈ। ਔਰ ਇਹ ਜਿਹੜੀ ਇਹ ਥ੍ਰੈਟ ਹੈ, ਕੋਈ ਇਸ ਤਰ੍ਹਾਂ ਦੀ ਥ੍ਰੈਟ ਨਹੀਂ। ਉਹ ਕੋਈ ਤਾਮਿਲਨਾਡੂ ਦੇ ਵਿੱਚ ਕੋਈ ਧੱਕਾ ਧੁੱਕਾ ਕਿਸੇ ਨਾਲ ਹੋਇਆ, ਉਹਨਾਂ ਨੇ ਕੁਝ ਹਰੇਕ ਪਾਸੇ ਸਾਰੇ ਦੇਸ਼ 'ਚ ਹੀ ਇਸ ਤਰ੍ਹਾਂ ਦੀ ਈਮੇਲ ਭੇਜੀਆਂ ਸਾਰੇ ਦੇਸ਼ 'ਚ ਹੀ। ਸੋ ਘਬਰਾਉਣ ਵਾਲੀ ਗੱਲ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ।
ਸੰਧੂ ਸਾਹਿਬ, ਧਾਮੀ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਜਦੋਂ ਬੇਅਦਬੀ ਦੇ ਮਸਲੇ ਦੀ ਗੱਲ ਹੈ ਤਾਂ SGPC ਨਾਲ ਕੋਈ ਨਾਲ ਲੈ ਕੇ ਚੱਲਣਾ ਚਾਹੀਦਾ ਸੀਗਾ, ਕੋਈ ਰਾਏ ਲੈਣੀ ਚਾਹੀਦੀ ਸੀ। ਕਮੇਟੀ ਜਿਹੜੀ ਬਣੀ, ਉਹਦੇ ਵਿੱਚ ਕੋਈ ਸਾਡਾ ਮੈਂਬਰ ਨਹੀਂ ਹੈ, ਕਿਸੇ ਤਰੀਕੇ ਨਾਲ ਸਾਡੀ ਕੋਈ ਰਾਏ ਨਹੀਂ ਲਈ ਗਈ।
ਨਹੀਂ, ਦੇਖੋ, ਇਹ ਜਿਹੜੀ ਸਿਲੈਕਟ ਕਮੇਟੀ ਬਣੀ ਇਸੇ ਲਈ ਬਣੀ ਹੈ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਤੋਂ, ਸੰਸਥਾਵਾਂ ਤੋਂ ਰਾਏ ਲੈਣ ਵਾਸਤੇ ਬਣੀ ਹੈ। ਔਰ ਹਾਊਸ ਦੀ ਸੈਂਸ ਵੀ ਇਹੀ ਸੀ ਵੀ ਸਾਰਿਆਂ ਤੋਂ ਲੈਣੀ ਹੈ। ਔਰ ਧਾਮੀ ਸਾਹਿਬ ਨਾਲ ਤਾਂ ਮੈਂ ਵਾਰਤਾਲਾਪ ਕਰਦਾ ਹੀ ਰਹਿੰਦਾ, ਸਾਡੇ ਸਰਕਾਰੀ ਹੋ ਗਈ।
ਇਹ ਨਾਂ ਉਹਨਾਂ ਦਾ ਸ਼ਾਮਿਲ ਕੀਤਾ ਜੀ ਕਮੇਟੀ 'ਚ ਵੀ ਨਹੀਂ ਤਾਂ?
ਨਹੀਂ, ਕਮੇਟੀ ਉਹ 'ਚ ਐਮਐਲਏ ਹੁੰਦੇ ਨੇ ਸਾਰੇ, ਐਮਐਲਏ ਹੁੰਦੇ ਨੇ ਉਹਦੇ 'ਚ ਜਾਂ ਐਡਵੋਕੇਟ ਜਨਰਲ ਹੁੰਦਾ ਉਹਦੇ 'ਚ।
ਐਮਐਲਏ ਸਾਹਿਬ।
ਬਾਹਰੀ ਹੋਰ ਸੰਸਥਾ ਦਾ ਨਾਂ ਨਹੀਂ ਹੁੰਦਾ, ਲੇਕਿਨ ਸੰਸਥਾ ਤੋਂ ਵਿਚਾਰ ਲਏ ਜਾਂਦੇ ਨੇ।
ਅਨਮੋਲ ਗਗਨ ਮਾਨ ਦਾ ਜਿਹੜਾ ਅਸਤੀਫਾ ਆਇਆ ਜੀ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਦੇਖੋ, ਅਨਮੋਲ ਗਗਨ ਮਾਨ ਦਾ ਅਸਤੀਫੇ ਦੀ ਗੱਲ ਮੈਂ ਹੁਣੇ ਪੜ੍ਹੀ ਆ ਤੇ ਮੈਂ ਦਫ਼ਤਰ ਜਾ ਕੇ ਪਤਾ ਕਰਾਂਗਾ।
ਉਹਨਾਂ ਕਿਹਾ ਕਿ ਭਰੇ ਮਨ ਦੇ ਨਾਲ ਮੈਂ ਭਰੇ ਮਨ ਦੇ ਨਾਲ ਅਸਤੀਫਾ ਦੇ ਰਹੇ ਹਾਂ।
ਕੀ ਉਹਨਾਂ ਦੇ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਊਗਾ? ਕਿਉਂਕਿ
ਨਹੀਂ, ਹੁਣ ਇਹ ਤਾਂ ਹੁਣ ਉਹ ਦੱਸਣਗੇ ਨਾ ਜੀ, ਮੈਂ ਜਾ ਕੇ ਦੇਖੂੰਗਾ। ਹੁਣ 1.5 ਲੱਖ ਲੋਕਾਂ ਦੇ ਨੁਮਾਇੰਦੇ ਦੀ ਗੱਲ ਹੈ, ਇਹਨੂੰ ਸੀਰੀਅਸਲੀ ਕਰਾਂਗੇ ਨਾ, ਐਵੇਂ ਬਿਨਾਂ ਵੇਖਿਆ ਗੱਲ ਤਾਂ ਕਰਨੀ ਨਹੀਂ ਚਾਹੀਦੀ।
ਤੇ ਪਾਰਟੀ ਵੱਲੋਂ ਤਾਂ ਨਹੀਂ ਕਿਹਾ ਗਿਆ ਜੀ ਉਹਨਾਂ ਨੂੰ ਕਿ ਤੁਸੀਂ ਸੇਵਾਵਾਂ ਬੜੀ ਆਪਣੇ ਖਤਮ ਕਰ
ਉਹ ਹੁਣ ਪਾਰਟੀ ਦਾ ਕੋਈ ਅਹੁਦੇਦਾਰ ਜਵਾਬ ਦੇਊਗਾ। ਹੁਣ ਮੈਂ ਤਾਂ ਸਪੀਕਰ ਹਾਂ ਨਾ, ਮੈਂ ਤਾਂ ਸਾਰਿਆਂ ਦਾ।
3 ਦਿਨ ਪਹਿਲਾਂ ਜਿਹੜੀ ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗ ਕਰਕੇ ਆਏ ਸੀ, ਉਹਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਅਸੀਂ ਆਪਣੀ ਨਾਰਾਜ਼ਗੀ ਜ਼ਾਹਿਰ ਕਰਕੇ ਆਏ ਹਾਂ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਕਿਉਂਕਿ ਦੱਸ ਰਹੇ ਨੇ ਉਹ ਜੋ ਨਿਊਜ਼ ਚੱਲ ਰਹੀਆਂ ਨੇ ਉਸ ਦੇ ਵਿੱਚ।
ਉਹ ਤਾਂ ਫਿਰ ਕਰ ਲਿਓ ਗੱਲ, ਉਹ ਦੱਸ ਦੇਣਗੇ ਤੁਹਾਨੂੰ।